ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਫੀਡ ਪਾ ਕੇ ਪਾ ਦੀ ਥੋੜੀ ਜਿਹੀ ਦਾ
ਸਨ ਵੀਰਾ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਬਾਅਦ ਵਿੱਚ ਗਈ ਵਾ ਉਹਨਾਂ ਫੀਡ ਦਾ ਮੈਂ ਕਰਾ ਫੀਡ ਦਾ ਕਰੋ ਭਾਈ ਭਰ।
ਸੋਨੂੰ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਤੇ ਇੱਕ ਝੋਟੀ ਤੁਹਾਨੂੰ ਦਿਖਾਉਣੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ।
ਹਾਂਜੀ, ਵਧੀਆ ਜੀ।
ਤੇ ਨਾਮ ਦੱਸ ਦਿਓ ਵੀਰ ਜੀ ਕਰਿਓ
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ। ਠੀਕ ਹੈ।
ਹਾਂਜੀ,
ਅੱਜ ਚਾਰ ਗਾਵਾਂ ਤੇ ਇੱਕ ਝੋਟੀ ਹਨਾ, ਇੱਕ ਤੋਕੜ ਗੱਭਣਿਆ।
ਝੋਟੀ। ਹਾਂਜੀ, ਆਹ ਤੋਕੜ ਗੱਭਣ ਜੀ।
ਚਲੋ ਫਿਰ ਪਹਿਲਾਂ ਇਹੀ ਵਿਖਾ ਦਈਏ, ਦੱਸੀਏ ਫਿਰ ਇਹਦੇ ਬਾਰੇ।
ਹਾਂਜੀ, ਇੱਧਰ ਆ ਦੇ। ਹਾਂਜੀ, ਇਹ ਭਾਜੀ ਸਾਢੇ ਤਿੰਨ ਚੌ ਚੌਥਾ ਮਹੀਨਾ ਜਾਂਦੇ ਇਹਨੂੰ ਚੈੱਕ ਪਾਸ, ਚੌਥਾ ਮਹੀਨਾ ਜਾਣਾ, ਮੈਨੂੰ ਮੁੱਕਣ ਹੀ ਵਾਲਾ ਥੋੜੇ ਦਿਨਾਂ ਤੱਕ।
ਕਿੰਨੇ ਚਿਰ ਦੀ ਚੱਕ ਪਾਸ 'ਚ? ਅੱਛਾ, ਦੁੱਧ ਕਿੰਨਾ ਜੀ?
ਉਧਰ ਕੋਈ ਵੇ ਸੱਤਾਂ ਤੋਂ ਬਾਹਰ।
ਅੱਛਾ, ਠੀਕ ਹੈ।
ਹਾਂ, ਇਹਦੀ ਥੋੜੀ ਗਾੜ ਘੱਟ ਜੇ ਤੇ ਪਛਾੜ ਥੋੜੀ ਵੱਧ ਜੇ ਇਹਦੀ।
ਅੱਛਾ, ਠੀਕ ਹੈ,
ਗਾੜ ਥੋੜੀ ਘੱਟ ਆ, ਪਛਾੜ ਵੱਧ ਆ।
ਠੀਕ ਹੈ,
ਹਾਂ, ਇਹ ਜਿੱਦਾਂ ਗੱਭਣ ਗਾਂ, ਗੱਭਣ ਵਧੀਆ ਗਾਂ, ਚਲੋ ਢੁੱਕੀ ਢੁੱਕੀ ਵਿਕਸਾ ਦੀ ਗੱਲ ਕਰਦੇ ਆਪਾਂ ਹੁਣ, ਪਛਾੜ ਦੀ ਜਿਆਦੀ ਦੀ ਗਾੜ ਘੱਟ ਆ।
ਠੀਕ ਹੈ।
ਹਾਂ
ਚਲੋ ਆਹ ਚੀਜ਼ਾਂ ਦੱਸ ਕੇ ਦੇਣੀਆਂ ਚਾਹੀਦੀਆਂ ਵਾ।
ਹਾਂ, ਬਾਕੀ ਵੀਰ ਜੀ ਅਸੀਂ ਤੇ ਕਹਿੰਦੇ ਆ, ਕਈ ਬੰਦੇ ਹੁਣ ਵੀਰ ਭਰਾ ਸਾਫ ਸੁਥਰਾ ਕੰਮ ਕਰੀਏ ਸਾਰੇ ਵਧੀਆ, ਸਾਰਿਆਂ ਨਾਲ ਵਧੀਆ ਮੇਰਾ ਭਰਾ।
ਹਾਂਜੀ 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 ਹਾਂਜੀ
ਕਈ ਹੁਣ ਆਪਾਂ ਹੁਣ ਆਹੀ ਨੇ ਮਹਾਰਾਜ ਜੇ ਅਸੀਂ ਬੱਚਾ ਲਾਈਏ ਸਾਡਾ ਤਾਂ ਵੀ ਬੇੜਾ ਗਰਕ ਹੋ ਜੇ, ਜਿਹੜੇ ਲਾਉਂਦੇ ਉਹਨਾਂ ਦੇ ਚਲੋ ਆਪੇ ਹੋਣਾ ਹੋਣਾ ਜਿਹੜੇ ਲਾਉਂਦੇ ਬੱਚੇ।
ਹਾਂਜੀ, ਠੀਕ ਠੀਕ ਆ।
ਅਸੀਂ ਤੇ ਕੰਮ ਹੀ ਨਹੀਂ ਵੀਰ ਜੀ ਕਰਨਾ। ਆਹ ਗਾਂ ਦਾ ਬੱਚਾ ਮਰਿਆ ਇਦਾਂ ਹੀ ਵੇਚਣੀ ਆ।
ਹਾਂਜੀ ਹਾਂਜੀ, ਠੀਕ ਆ।
ਇਹਦਾ ਕਿ ਉਹ ਕਿਸੇ ਗਰੀਬ ਦੀਆਂ ਭਾਈ ਤੜਕੇ ਉੱਠਣਾ, ਕਿਸੇ ਚੋਣੀ ਆ, ਬਦ ਦਵਾਈਆਂ ਬੜੀਆਂ ਲੋਕੀ ਭਾਈ ਦਿੰਦੇ ਜੀ।
ਹਾਂਜੀ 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 ਹਾਂਜੀ
ਇਹ ਤਾਂ ਨਹੀਂ ਇਕੱਲੇ ਆਪਾਂ ਪੈਸੇ ਨਾਲ ਪਿਆਰ ਕਰਦੇ ਆ, ਪੈਸਾ ਹੀ ਇਕੱਲਾ ਆਪਾਂ ਪਿਆਰ ਕਰਦੇ, ਪੈਸੇ ਨਾਲ ਆਪਾਂ ਲਓ ਪੰਦਰਾਂ ਦੀ ਗਾਂ ਲਈ ਅਸੀਂ ਬੱਚਾ ਲਾ ਕੇ ਤੀਹ ਦੀ ਦੇ ਦਈਏ, ਉਹਦਾ ਪੰਦਰਾਂ ਸਾਡਾ ਮਿੱਟੀ ਨਫਾ ਲੈਣਾ, ਪੰਦਰਾਂ ਦੂਜਾ ਵੀ ਨਾਲ ਬੇਕਾਰ ਹੋ ਜਾਣਾ, ਬਰਕਤ ਨਹੀਂ ਹੈਗੀ ਬਸ।
ਹਾਂਜੀ ਹਾਂਜੀ ਹਾਂਜੀ। ਉਹ ਬਰਕਤ ਨਹੀਂ ਹੈਗੀ ਨਾ ਬਿਲਕੁਲ ਵੀ, ਉਹ ਜ਼ਿਆਦਾ ਧੱਕਾ ਹੋ ਜਾਂਦਾ ਫਿਰ।
ਤੇ ਕਿਸੇ ਨੇ ਹੁਣ ਰਾਤ ਨੂੰ ਮੰਨ ਲਓ ਸਵੇਰੇ ਉੱਠਣਾ ਚੋਣੀ ਆ, ਕਿਸੇ ਨੇ ਸਾਡੇ ਕੋਲ ਸੀਸਾਂ ਦੇਣੀਆਂ ਤੇ ਕਿਸੇ ਭਾਜੀ ਤੋਂ ਚੋਣੀ, ਕਿਸੇ ਨੇ ਬਦਦੁਆਈਆਂ ਦੇਣੀਆਂ।
ਹਾਂਜੀ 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 ਹਾਂਜੀ
ਭਾਵੇਂ ਅਸੀਂ ਗੁਰਦੁਆਰੇ ਸੌ ਨਾਲ ਮੱਥਾ ਟੇਕੀਏ ਨਾ, ਜਿਹੜੇ ਗਰੀਬ ਦੀਆਂ ਬਦਦੁਆਈਆਂ ਬੜੀਆਂ ਲੈ ਕੇ ਬਹਿ ਜਾਂਦੀਆਂ ਜੀ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਗੱਲ ਤੁਹਾਡੀ ਸਹੀ।
ਇਹ ਵੀ ਗੱਲ ਕਦੇ ਨੋਟ ਕਰਿਓ ਤੁਸੀਂ। ਤੇ ਜੇ ਆਪਾਂ ਗਰੀਬ ਨੂੰ ਆਖਿਆ ਭਾਜੀ ਦਾ ਬੱਚਾ ਮਰਿਆ ਜੀ, ਦੁੱਧ ਕੋਈ ਇੰਨਾ, ਜਦੋਂ ਦੁੱਧ ਕਿਲੋ ਅੱਧਾ ਕਿਲੋ ਝੂਠ ਚੱਲ ਜਾਂਦਾ, ਵਾਧਾ ਘਾਟਾ ਹੋ ਜਾਂਦਾ ਵਾਧੇ ਘਾਟੇ ਨਾਲ।
ਹਾਂਜੀ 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 ਹਾਂਜੀ
ਤੇ ਜਿਹੜਾ ਆਪਾਂ ਤੋਕੜ ਨੂੰ ਬੱਚੇ ਲਾਈ ਜਾਂਦੇ, ਉਹਦਾ ਰੱਬ ਬੜਾ ਬੇਅੰਤ ਜੇ ਮਹਾਰਾਜ, ਉਹ ਆਪੇ ਉੱਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਉਹ ਕਰ ਦਿੰਦਾ ਜੀ।
ਹਾਂਜੀ ਹਾਂਜੀ। ਖੋਲੋ ਵੀਰ ਜੀ ਫਿਰ, ਤੋਰੀਏ ਕਰੀ ਨਾ। ਦੁੱਧ ਇਹਦੇ ਕੋਲ ਮੌਕੇ ਤੇ ਜਿਹੜਾ ਵਾ ਸੱਤ ਲੀਟਰ ਦੱਸਦੇ ਆ।
ਹਾਂ, ਗਾੜ ਭਾਜੀ ਦੀ ਹੋਣੀ ਵੀ ਆਪਾਂ ਨੇ ਗਾੜ ਘੱਟ ਦੀ ਥੋੜੀ ਜਿਹੀ
ਇੱਕ ਮਿੰਟ ਰੁਕ ਜਾ, ਸਾਨੂੰ ਦਿਖਾ ਦਈਏ ਇਹਦੇ ਲਾਗੇ ਤੋਂ। ਆਹ ਦੇਖ ਸਕਦੇ ਜੀ, ਗਾੜ ਘੱਟ ਆ ਤੇ ਇਹਦੇ ਪਛਾਣ ਵੀ ਬਹਾਨਾ ਜ਼ਿਆਦਾ ਆ।
ਬੜੀ ਥੋੜੀ ਬੱਛੀ ਲਾ ਲਈ ਉਹਨਾਂ ਨੇ, ਬੱਛੀ ਕਰਕੇ ਥੋੜਾ ਜਿਹਾ ਕਰਦੀ ਕਿਤੇ ਵਾਧਾ ਘਾਟਾ।
ਅੱਛਾ
ਤੇ ਮੈਂ ਜਿਹੜਾ ਵੀਰ ਨੂੰ ਪਸੰਦ ਲੱਗਦੀ ਉਹੀ ਵੀਰ ਖੜੇ, ਮੁੜ ਕੇ ਕੋਈ ਵੀਰ ਕਹੇ ਮਾੜਾ ਗਰਮ ਆ ਮਿਲਦੀ ਨਹੀਂ, ਫਿਰ ਬੰਦਾ ਨਾ ਚੰਗਾ ਲੱਗਦਾ ਭਾਜੀ।
ਅੱਛਾ, ਠੀਕ ਹੈ। ਹਾਂਜੀ,
ਫਿਰ ਮੋੜ ਬਣ ਗਿਆ ਜੀ।
ਠੀਕ ਆ। ਇਸ ਤਰ੍ਹਾਂ ਇਹਦਾ ਚਵਾ ਦਿਖਾ ਦੇਣਾ ਇੱਕ ਵਾਰੀ।
ਤਾਂ ਵੇਖੋ, ਇੱਦਾਂ ਰੱਸੀ ਪਾ ਕੇ ਥੱਲੇ ਬਹਿਣਾ ਬਸ।
ਠੀਕ ਆ।
ਹਾਂਜੀ, ਲੋਇਆ।
ਥੋੜਾ ਜਿਹਾ ਕਹਿੰਦੇ ਕਿ ਪੱਛੀ ਉਹਨਾਂ ਲਾ ਲਈ ਤੇ ਉਹਦੇ ਕਰਕੇ ਥੋੜਾ ਜਿਹਾ ਕਰਦੀ ਆ, ਤੇ ਕਹਿੰਦੇ ਕਿ ਦਿਖਾ ਦਈਏ ਵੀ ਜਿਹੜੀ ਕਿਸ ਤਰ੍ਹਾਂ ਚਵਾਈ ਕਰੀਦੀ ਹੈ ਇਹਦੀ।
ਹਾਂ, ਇੱਦਾਂ ਭਾਈ ਬਸ ਬੰਗਾ ਪਾਲਣਾ, ਪਹਾੜਾ ਮਾੜਾ ਖੁੱਲਾ ਪਾਉਣਾ ਪੈਂਦਾ ਏ। ਮੇਰਾ ਵੀਰ ਉਹੀ ਲਵੇ ਜਿਹਦੇ ਮਨ ਨੂੰ ਲੱਗਦੀ ਆ।
ਠੀਕ ਹੈ।
ਮੁੜ ਕੇ ਕੋਈ ਵੀਰ ਕਵੇ ਸਾਡੇ ਕੋਲ ਵੀਰ ਮਾੜਿਆ ਕਰਦੀ ਫਿਰ ਮੋੜ ਮਲਾਈ, ਉਹ ਭਾਈ ਕੰਮ ਨਾ ਕਰਨਾ।
ਠੀਕ ਆ। ਹਾਂਜੀ ਹਾਂਜੀ। ਪਸਮ ਕਿਸਾਨ ਦੇਖ ਸਕਦੇ ਤੇ ਇੱਕ ਵਾਰੀ ਦਿਖਾ ਦੇ।
ਉਹ ਵੀਰ ਜੀ ਪਰਲਾ ਥਾਂ ਦਾ ਅਗਲਾ ਨਾ, ਉਹ 'ਚ ਦੋ ਚੌ ਧਾਰਾਂ ਦਾ ਫਰਕ ਵੀ ਹੋ ਸਕਦਾ ਜੀ।
ਠੀਕ ਆ।
ਹਾਂ,
ਦਿਖਾ ਦੋ ਚਵਾ।
ਇਹਦੀ ਗਾੜ ਘੱਟ ਪਛਾੜ ਭਾਈ ਜਾੜੀ ਏ।
ਆ ਪਿਛਲੇ ਥਣਾਂ ਦਾ ਚਵਾ ਜੀ।
ਮੁੜ ਕੇ ਕਈ ਵੀਰਾਂ ਦੇ ਸਾਡੇ ਕੋਲ ਭਾਈ ਮਿਲਦੀ ਨਹੀਂ ਆ। ਆਓ ਆ ਜਿਹੜੇ ਵੀਰ ਦੇ ਮਨ ਨੂੰ ਲੱਗਦੀ, ਚੌਂ ਮਹੀਨੇ ਚੈੱਕ ਪਾਸ ਕਰਾ ਖੜੇ, ਦੁੱਧ ਅੱਠ ਕਿਲੋ ਹੋਊਗਾ, ਸੱਤ ਕਿਲੋ ਦੀ ਆਪਾਂ ਗਰੰਟੀ ਦੇਵਾਂਗੇ।
ਹਾਂਜੀ ਹਾਂਜੀ। ਤੇ
ਗਾੜ ਘੱਟ ਜੇ, ਆਪਾਂ ਬਾਰ-ਬਾਰ ਇੱਕੋ ਗੱਲ ਕਹਿੰਦੇ, ਗਾੜ ਦੀ ਘੱਟ ਜੇ।
ਨਹੀਂ, ਗਾੜ ਵਾਲੇ ਹੈਗੀ ਕਿ ਚੋਈ ਗਈ ਆ?
ਨਹੀਂ, ਗਾੜ ਚੋਤੀ ਜੇ, ਗਾੜ ਥੋੜੀ ਜਿਹੀ, ਪਰ ਗਲਾਲ ਅੱਧਾ ਕਿਲੋ ਹੋਊਗੀ ਲੱਗ ਜਾਗੇ।
ਬੜੀ ਘੱਟ ਆ ਗਾੜ ਇਹਦੀ ਫਿਰ।
ਹਾਂ,
ਬਾਕੀ ਆਪਣੀ ਕੋਈ ਇੱਥੇ ਵੇਖ ਕੇ ਚੋ ਕੇ ਹੀ ਖੜੇ ਆ ਆਪਣੀ।
ਚੋ ਕੇ ਖੜੇ, ਹਾਂ, ਆਪਣੀ ਤਸੱਲੀ ਕਰਕੇ ਖੜੇ, ਮਨ ਨੂੰ ਲੱਗਦੀ ਖੜੇ, ਨਹੀਂ ਤੇ ਨਾ ਖੜੇ।
ਗਾੜ 'ਚ ਧਾਰਾਂ ਘੱਟ ਹੀ ਆ, ਜਿਹੜਾ ਪਿੱਛੇ ਹੀ ਆ ਜ਼ਿਆਦਾ ਦੁੱਧ ਜਿਹੜਾ।
ਹਾਂ, ਗਾੜ ਚ ਇਹਨਾਂ ਵੀ ਨਹੀਂ ਘੱਟ ਗਿਆ, ਪਰਲਾ ਥਾਂ ਉਹ 'ਚ ਥੋੜਾ ਦੁੱਧ ਘੱਟ ਆ।
ਹਾਂ, ਦੇਖ ਸਕਦੇ ਆ ਦੁੱਧ ਹੁਣ ਅਗਲੇ ਥਣਾਂ ਦਾ ਦੇ ਚੋਣ।
ਆ ਵੀ ਇੰਨੀ ਵੀ ਨਹੀਂ ਘੱਟ ਹੈਗੀ ਭਾਜੀ, ਜਿਹੜਾ ਪਰਲਾ ਥਾਂ ਹੈ ਨਾ, ਉਹ 'ਚ ਥੋੜ੍ਹੀਆਂ ਧਾਰਾਂ ਘੱਟ ਆ।
ਅਗਲੇ 'ਚ ਹੁਣ ਥੋੜਾ ਅਗਲਾ ਪਿਛਲਾ ਹੀ ਦੇ ਚੋਣ।
ਹਾਂ, ਅਗਲੇ ਪਰਲੇ 'ਚ।
ਉਹ 'ਚ ਧਾਰਾਂ ਵੀ ਘੱਟ ਆ ਕਿਤੇ ਤੇ ਗਾੜ ਉਤਰਾ ਵੀ ਘੱਟ ਆ।
ਹਾਂ, ਅਗਲੇ ਥਾਂ 'ਚ ਪਰਲੇ 'ਚ।
ਠੀਕ ਆ।
ਤੇ ਭਾਈ ਦੱਸਿਆ ਚੰਗਾ ਤਾਂ ਮੁੜ ਕੇ ਵੀਰ ਕੋਈ ਕਵੇ ਇਹ ਭੁੜਕਦੀ ਆ, ਇਹ ਮਿਲਦੀ ਨਹੀਂ।
ਹਾਂਜੀ ਹਾਂਜੀ।
ਅਸੀਂ ਵੀਡੀਓ ਕਾਲ ਤੇ ਚਵਾਉਂਦੇ ਸਿੱਧੀ ਹੋਣਾ, ਹੁਣ ਕੋਈ ਸ਼ੱਕ ਵਾਲੀ ਗੱਲ ਨਹੀਂ ਰਹਿ ਗਈ।
ਹਾਂਜੀ ਹਾਂਜੀ।
ਦੁੱਧ ਸਾਡੇ ਘਰੋਂ ਕੋਈ ਅੱਠ ਕਿਲੋ ਸਾਢੇ ਸੱਤ ਮਿੰਟ ਕੇ ਖੜੇ, ਚੌ ਮਹੀਨੇ ਚੱਕ ਪਾ ਦਾ।
ਠੀਕ ਆ। ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਇਹ ਵੀਰ ਜੀ ਦੇ ਦਾਂਗੇ ਆਪਾਂ ਵੀਹ ਹਜ਼ਾਰ ਦੇ ਦਾਂਗੇ ਭਾਈ।
ਵੀਹ ਹਜ਼ਾਰ ਦੀ ਦੇ ਦੋਗੇ?
ਹਾਂ, ਮੌਕੇ ਦੀ ਛੋਟ ਕਰ ਦਾਂਗੇ, ਪਰ ਮੇਰਾ ਵੀਰ ਸੋਚ ਸਮਝੀ ਆਪਣੀ ਖੜੇ, ਥੋੜੀ ਗਰਮ ਆ, ਬੰਗਾ ਬੁੰਗਾ ਪਾਉਣ ਲੱਗਾ ਕਹਾਣੀ ਆਂਦੀ, ਜਦੋਂ ਆਪਾਂ ਥਣ ਬਦਲਦੇ ਉਦੋਂ ਕਰਦੀ, ਉਦਾਂ ਨਹੀਂ ਕੁਛ ਆਂਦੀ ਆ।
ਮੌਕੇ ਤੇ ਹੋਰ ਛੋਟ ਛਾਟ ਕਰ ਦੋਗੇ? ਹਾਂਜੀ ਹਾਂਜੀ। ਠੀਕ ਹੈ। ਠੀਕ ਆ।
ਮੁੜ ਕੇ ਮੇਰਾ ਵੀਰ ਕੋ ਆਖੇ ਲੱਦ ਕੇ ਖਾਣ ਨੂੰ ਲੱਦ ਕੇ ਉਹਨੂੰ, ਉਹ ਕੰਮ ਨਹੀਂ ਹੋਣਾ।
ਤੇ ਬਾਕੀ ਥਣ ਤੁਹਾਨੂੰ ਦੱਸ ਹੀ ਦਿੱਤੇ ਵੀ ਇੱਕ 'ਚ ਧਾਰਾਂ ਘੱਟ ਆ ਤੇ ਤਾਂ ਗਾੜ ਵੀ ਘੱਟ ਆ।
ਥਾਣ ਅਗਲੇ ਦੁੱਧ ਘੱਟ ਜੇ, ਗਾੜ ਘੱਟ ਜੇ, ਪਰਲੇ ਥਾਂ ਥੋੜੀ ਜਿਹੀ ਧਾਰਾਂ ਘੱਟ ਅਗਲੇ ਜੇ, ਬਾਕੀ ਇਹ ਬਰਾਬਰ ਆ ਮਗਰਲੇ।
ਠੀਕ ਹੈ। ਠੀਕ ਹੈ, ਦੁੱਧ ਹੁਣ ਸੱਤ ਕਿਲੋ ਹੈਗਾ ਪੱਕਾ।
ਸੱਤਾਂ ਦੇ ਭਾਜੀ ਵਾਦੀ ਆ।
ਤੇ ਹੁਣ ਆ ਜੇ ਇਹਦੇ ਕੋਲ ਕਿੰਨਾ ਹੈ ਦੁੱਧ?
ਇੰਨੀ ਲਿਆਉਣੀ। ਹਾਂਜੀ, ਇਹ ਕੋ ਦੁੱਧ ਹੋਊਗਾ ਦਸ ਕਿਲੋ, ਇਹਦੀ ਨੌਂ ਕਿਲੋ ਭਾਈ ਗਰੰਟੀ ਦੇਵਾਂਗੇ।
ਇਹਦੇ ਕੋਲ ਦੁੱਧ ਕਿ? ਠੀਕ ਆ।
ਏਦਾਂ ਹੀ ਬਹਿ ਥੱਲੇ ਪਾਸੇ ਦੇ, ਬਸ ਆਹ ਵੇਖੋ ਏਦਾਂ ਹੀ।
ਠੀਕ ਆ। ਇਹ ਠੰਡੀ ਧੀਰੀ ਹੈ ਜਿਹੜੀ ਪੂਰੀ।
ਹਾਂ ਜਰਸੀ ਦੁੱਧ ਵੀ ਤਾਂ ਮੱਝਾਂ ਵਰਗਾ ਸੰਘਣਾ ਜੀ।
ਲੈ ਤੋਰੋ ਫਿਰ ਇਹਨਾਂ।
ਹਾਂ ਇੰਨੀ ਲਿਆਇਆ ਨਹੀਂ।
ਦੁੱਧ ਦਸ ਕਿਲੋ ਜਿਹੜਾ ਕਹਿੰਦੇ ਕਿ ਪੱਕਾ ਹੈਗਾ ਇਹਦੇ ਕੋਲ। ਤੇ ਇਹਦਾ ਕਿੰਨਾ ਰੱਖਣਾ ਵੀਰ ਜੀ ਮੁੱਲ ਫਿਰ?
ਇਹ ਭਾਈ ਦੇ ਦਾਂਗੇ ਤੇਈ ਹਜ਼ਾਰ ਦੀ। ਸੂਈ ਨੂੰ ਵੀਡੀਓ ਬੱਚੇ ਦੀ ਪਈ ਸਾਡੇ ਕੋਲ, ਸਾਰੀ ਆਪਾਂ ਵੀਡੀਓ ਪਾ ਦਾਂਗੇ ਬੱਚੇ ਸਮੇਤ ਦੀ, ਸਾਰੀ ਕੋ ਆਪਣੀ ਚੈੱਕ ਕਰ ਲਈ।
ਤੇਈ ਹਜ਼ਾਰ ਦੀ। ਅੱਛਾ। ਠੀਕ ਆ।
ਬੱਚਾ ਮਰਿਆ ਵੀਹ ਤੋਂ ਪੰਜੀ ਦਿਨ ਸੂਈ ਨੂੰ ਹੋਏ ਜੇ।
ਠੀਕ ਆ।
ਦੁੱਧ ਚਵਾ ਗਲਤ ਹੋਵੇ, ਭੂਰ ਛਟਾ ਹੋਵੇ, ਥਣ ਘਾਟ ਵੱਧ, ਆਪਣੀ ਜ਼ਿੰਮੇਵਾਰੀ ਆ।
ਠੀਕ ਆ।
ਦੁੱਧ ਨੌਂ ਕਿਲੋ ਦੀ ਲੀਟਰ ਵਾਲੀ ਗਰੰਟੀ ਆ।
ਠੀਕ ਆ।
ਹਾਂ ਪਿਓਰ ਜਰਸੀ ਜੇ।
ਬਾਕੀ ਵਿੱਚੋਂ ਕਰਨਾ ਮਾਣ ਤਾਣ ਤੇਈ ਚ।
ਮਾਂ ਤਾਂ ਬਾਈ ਹਜ਼ਾਰ ਦੀ ਭਾਈ ਦੇ ਦਾਂਗੇ। ਹਾਂ ਨਹੀਂ ਵੀ।
ਠੀਕ ਹੈ ਜੀ, ਠੀਕ।
ਹਾਂ
ਹੁਣ ਇੱਕ ਆਹ ਝੋਟੀ ਵੀ ਤੁਹਾਨੂੰ ਦਿਖਾਉਣੀ ਹੈ। ਇਹ ਵੀ ਬੱਚੇ ਤੋਂ ਬਿਨਾਂ ਜੇ ਵੀਰ ਜੀ?
ਇਹ ਭਾਈ ਬੱਚੇ ਤੋਂ ਬਿਨਾਂ ਜੇ, ਇਹਨੂੰ ਚਾਲੀ ਦਿਨ ਉਹਨਾਂ ਦੇ ਝੋਟੇ ਕੋ ਬਣੀ ਜੇ, ਪੈਂਤੀ ਚਾਲੀ ਦਿਨ ਬਣੀ ਨੂੰ ਹੋ ਗਏ ਜੇ।
ਠੀਕ ਆ। ਠੀਕ ਆ।
ਪਰ ਮੈਨੂੰ ਗਰੰਟੀ ਆਂਦੇ ਜਿਹਨੂੰ ਦੋਗੇ ਗਰੰਟੀ ਦੇ ਦਿਓ।
ਠੀਕ ਆ।
ਗੱਭਣ ਦੀ ਪਰ ਬੋਲੀ ਬੜੀ ਮਾਲੀ ਕੋ ਬਣੀ, ਇਹਨੂੰ ਕਿਹੜਾ ਟੀਕਾ ਭਰਾਇਆ, ਪਰ ਆਪਾਂ ਗਰੰਟੀ ਨਹੀਂ ਕੋਈ ਦਿੰਦੇ ਇਹਦੀ ਭਾਜੀ।
ਹਾਂਜੀ।
ਅਗਲਿਆਂ ਗਰੰਟੀ ਦਿੱਤੀ ਪਰ ਆਪਾਂ ਨਹੀਂ ਗਰੰਟੀ ਦੇਣੀ ਕੋਈ ਵੀ ਦੀ।
ਠੀਕ ਆ। ਠੀਕ ਆ।
ਹੁਣ ਅਗਲਿਆਂ ਨੇ ਦਿੱਤੀ ਮੂੰਹ ਰੂਪ ਗਰੰਟੀ, ਉਦਾਂ ਮੂੰਹ ਸਾਹਮਣੇ ਆਪਾਂ ਨੇ ਵੀਡੀਓ ਦੇ ਵਿੱਚ ਗਰੰਟੀ ਦੇ ਦਿੱਤੀ, ਮੁੜ ਕੇ ਆਖਣਾ ਭਾਈ ਕੱਲ੍ਹ ਨੂੰ ਗੱਭਣ ਹੈ, ਆਪਣੀ ਕੋਈ ਗਰੰਟੀ ਨਹੀਂ ਦੇਗੀ ਸੂਣ ਵਾਲੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਚਲੋ ਤੋਰੋ। ਦੁੱਧ ਕਿੰਨਾ ਜੇ?
ਦੁੱਧ ਕੋਈ ਛੇ ਕਿਲੋ ਜੇ, ਆਪਾਂ ਸਾਢੇ ਪੰਜ ਕਿਲੋ ਗਰੰਟੀ ਦੇਵਾਂਗੇ।
ਛੇ ਕਿਲੋ ਦੁੱਧ। ਠੀਕ ਆ।
ਹਾਂ
ਬਾਕੀ ਇਹ ਆ ਕਿ ਸੋਹਣੀ ਝੋਟੀ ਆ, ਨੀਲੀ ਦੀ ਝੋਟੀ ਆ।
ਇਹ ਸਿਫਤਾਂ ਵੇਖੋ ਤੁਸੀਂ ਨਾਲੇ
ਸਫਾਈ ਜਾਂ ਜਿੰਨੀ ਵੀ ਆ ਸੋਹਣੀ ਆ।
ਇਹਦੇ ਹੋਏ ਨਹੀਂ ਕੋਈ ਲੱਤ ਲੁੱਤ ਮਾਰਨੀ ਨਹੀਂ। ਆ ਵੇਖੋ ਇੱਧਰ ਦੇਖੋ, ਰੱਸਾ ਸੁੱਟ ਕੇ ਜਿੱਥੇ ਮਰਜ਼ੀ ਬਹਿ ਜਾਓ।
ਅੱਛਾ, ਇਸ ਤਰ੍ਹਾਂ ਹੀ। ਠੀਕ ਆ।
ਆ ਵੇਖੋ
ਆਹ ਦੇਖ ਸਕਦੇ ਜੇ, ਠੰਡੀ ਧੀਰੀ ਆ ਜਿਹੜੀ ਪੂਰੀ।
ਇੱਧਰ ਵੇਖੋ ਸਹੀ, ਇਹ ਲੱਤ ਮਾਰਦਾ ਪਤਾ ਹੀ ਜੁੜੀ ਉਹਦੇ ਮੂੰਹ ਮਾਰੇ ਮਾਰ ਦੋ ਕੈਮਰਾ।
ਚਲੋ ਲੈ ਆਓ ਫਿਰ, ਲੈ ਜਾ। ਬਾਕੀ ਇਹ ਆ ਕਿ ਸਿੰਗਾਂ ਤੋਂ ਵੀ ਸੋਹਣੀ ਆ, ਸੋਹਣੀ ਝੋਟੀ ਆ ਉਸ ਤਰ੍ਹਾਂ।
ਜੇ ਤਾਂ ਵੀਰ ਜੀ ਕਿਸੇ ਕਰਵਾ ਨਿਕਲ ਆਵੇ ਜੋ ਹੁਣ ਅਸੀਂ ਵੀ ਦਸ ਤਰੀਕ ਲੋਕ ਚੈੱਕ ਹੋਈ ਨਹੀਂ ਪੂਰੀ, ਫਿਰ ਤਾਂ ਭਾਵੇਂ ਅਸੀਂ ਵੀ ਚੈੱਕ ਪਾਸ ਕਰਾ ਕੇ ਜਿੰਨੇ ਦੀ ਮਰਜ਼ੀ ਵੇਚ ਦਿੰਦੇ, ਪਰ ਇਹ ਕਿਸਮਤ ਕਿਸੇ ਦੀ ਨਿਕਲ ਆਵੇ ਨਹੀਂ, ਇਹ ਨਹੀਂ ਟੀਕਾ ਭਰਾ ਕੇ ਡੰਗਰ ਫਿਰ ਜਾਂਦੇ ਮਾਲੀ ਹੋਈ ਜੇ।
ਹਾਂਜੀ ਹਾਂਜੀ। ਤੇ ਇਹਦਾ ਮੁੱਲ
ਇਹ ਹਾਂ ਨਾ ਭਾਈ ਛਿਆਲੀ ਹਜ਼ਾਰ ਦੀ ਦਵਾਂਗੇ, ਥੋੜਾ ਜਿਹਾ ਮੁੱਲ।
ਛਿਆਲੀ ਹਜ਼ਾਰ ਦੀ।
ਤੇ ਜੇ ਨਿਕਲਾ ਵੀ ਦਸ ਦਿਨ ਸਾਂਭ ਕੇ ਚੈੱਕ, ਫਿਰ ਤੇ ਭਾਵੇਂ ਪਚਵੰਜਾ ਦੀ ਪਰ ਸਰਦੀ ਵੇਚਦੀ ਚੈੱਕ ਪਾਸ ਕਰਾ ਕੇ।
ਹਾਂਜੀ ਹਾਂਜੀ।
ਹੁਣ ਆਪਾਂ ਦਵਾਂਗੇ ਹਾਂ ਨਾ ਭੂਰ ਛੱਟਾ ਕੋਈ ਨਹੀਂ, ਟੀਕੇ ਤੋਂ ਬਿਨਾਂ ਮਿਲਦੀ ਜੇ।
ਠੀਕ ਆ।
ਹਾਂ
ਤੇ ਹੁਣ ਇੱਕ ਹੋਰ ਜਰਸੀ ਆ ਗਈ।
ਇਹ ਜਰਸੀ ਆ ਗਈ ਜੇ।
ਠੀਕ ਆ।
ਇਹ ਮੇਰੇ ਕੋਲ ਪਰਸੋਂ ਲਾਉ ਲੱਗਿਆ ਜੀ, ਅੱਖ 'ਚ ਮਰਿਆ ਵੱਜ ਗਿਆ ਡੰਡਾ। ਜੇ ਕਿਸੇ ਦੇ ਵੀਰ ਦੇ ਮਨ ਨੂੰ ਲੱਗਦੀ ਖੜੇ, ਨਹੀਂ ਮਨ ਨੂੰ ਲੱਗਦੀ ਬੇਸ਼ੱਕ ਨਾ ਖੜੇ, ਆ ਜੇ।
ਹਾਂਜੀ। ਠੀਕ ਆ। ਅੱਛਾ, ਅੱਖ ਤੇ ਵੱਜ।
ਅਸੀਂ ਕਰਜ਼ਾ ਹੈਗਾ ਕਰੀ ਜਾਵੇ।
ਅਸੀਂ ਸਿੱਕਰ ਜਿਹਾ ਆ ਗਿਆ ਕਰੀਦਾ ਵੇ।
ਇਹਦੀ ਅੱਖ ਜਿਹੜੀ ਆ। ਠੀਕ ਹੈ।
ਹਾਂ, ਇਹ ਲਾਉਣ ਡਿਆ ਸੀ ਕੁੜੀ, ਮੈਂ ਲਾਇਆ ਤੇ ਉੱਤਰ ਇਹ ਡੰਡਾ ਆਇਆ ਵੱਜ ਗਿਆ, ਰੱਸੀ ਵੱਜ ਗਈ ਅੱਖ 'ਚ। ਜੇ ਕਿਸੇ ਮਨ ਨੂੰ ਲੱਗਦੀ ਖੜੇ, ਨਹੀਂ ਲੱਗਦੀ ਨਾ ਖੜੇ।
ਤੇ ਦੁੱਧ ਕਿੰਨਾ ਜੀ?
ਦੁੱਧ ਹੋਊਗਾ ਅੱਠਾਂ ਦੇ ਲੱਗ ਜਾਗੇ, ਸਾਢੇ ਸੱਤ ਕਿਲੋ ਦੀ ਭਾਈ ਗਰੰਟੀ ਦੇਵਾਂਗੇ।
ਅੱਠ ਕਿਲੋ ਹੈਗਾ ਪੱਕਾ ਦੁੱਧ। ਤੇ ਮੁੱਲ
ਮੁੱਲ ਦੇ ਦਾਂਗੇ ਸਤਾਰਾਂ ਹਜ਼ਾਰ, ਸੋਲਾਂ ਹਜ਼ਾਰ ਦੇ ਦਾਂਗੇ ਜੀ।
ਸੋਲਾਂ ਹਜ਼ਾਰ ਦੀ।
ਹਾਂ, ਸਾਢੇ ਪੰਦਰਾਂ ਦੀ ਭਾਈ ਦੇ ਦਾਂਗੇ, ਪੰਦਰਾਂ ਦੇ ਦਾਂਗੇ ਪੂਰੇ ਦੇ।
ਹੋਰ ਕਰ ਦੇਣਾ?
ਪਰ ਅੱਖ 'ਚ ਕੈਮਰਾ ਚੱਜ ਨਾਲ ਮਾਰ ਦੋ, ਮੁੜ ਕੇ ਮੇਰਾ ਵੀਰ ਇਹ ਨਾ ਕਵੇ ਕੋਈ ਲੱਦ ਕੇ ਲੱਖ ਅੱਖ ਉਹ ਜੀ ਆ।
ਠੀਕ ਹੈ। ਅੱਖ ਉਹ ਸਾਹਮਣੇ ਜੇ ਤੁਹਾਡੇ ਸਾਰਾ ਕੁਝ।
ਹਾਂ, ਮੈਂ ਦਾਰੂ ਦੂਰੂ ਪਾਇਆ ਹੋਇਆ ਤਾਂ ਡਾਕਟਰ ਕਹਿੰਦਾ ਹੋ ਜੂਗੀ ਠੀਕ।
ਠੀਕ ਆ। ਉਹ ਸਿੱਕੜ ਜਿਹਾ ਲੱਥ ਗਿਆ ਤੇ ਹੋ ਜਾਣਾ ਸਹੀ, ਬਾਕੀ ਅੱਖ ਖਤਮ ਹੀ ਆ ਇਹਦੀ।
ਉਹ ਸਿੱਕਰ ਜਿਹਾ ਉੱਤੇ ਆ ਗਿਆ ਹੋਵੇ ਉੱਤੇ। ਹਾਂ ਬਸ। ਹਾਂ,
ਤੇ ਥਣ ਵੀ ਦਿਖਾ ਦਈਏ ਤੇ ਤੁਹਾਨੂੰ ਲੱਗ ਤਾਂ। ਬਾਕੀ ਇਹ ਕਿ ਜਿੰਨੇ ਘਰ ਚਾਹ ਪਾਣੀ ਪੀਣ ਵਾਸਤੇ ਖੜਨੀ ਉਹਦਾ ਸਾਰੀ ਜਾਊਗੀ ਸਾਰੀਆਂ ਗੱਲਾਂ।
ਤੇ ਗੱਭਣ ਨੂੰ ਇਹਨੂੰ ਕੋਈ ਦੋ ਮਹੀਨੇ ਲੱਗ ਜਾਗੇ, ਉਹ ਚੈੱਕ ਨਹੀਂ ਹੋਈ ਵੀ।
ਠੀਕ ਆ। ਤੇ ਦੁੱਧ ਸੰਘਣਾ ਮੱਝਾਂ ਵਰਗਾ।
ਭਾਜੀ ਮੱਝਾਂ ਵਰਗਾ ਸੰਘਣਾ, ਬੰਗੇ ਤੋਂ ਬਿਨਾਂ ਮਿਲਦੀ ਜੇ।
ਠੀਕ ਆ।
ਆ ਜਾ, ਆ ਜਾ।
ਬਾਕੀ ਸਾਰੀਆਂ ਸੂਈਆਂ ਸਮਾਈਆਂ ਦੁੱਧ ਦੇ ਤੁਸੀਂ ਆਪਣੀ ਤਸੱਲੀ ਕਰਕੇ ਆਪ ਚਵਾਈ ਕਰਕੇ ਖੜਨੀ ਆ।
ਇਹ ਭਾਜੀ ਜਿਹੜਾ ਲੈ ਜੂ ਨਾ ਗਾਂ, ਅੱਖ ਦੀ ਚਲੋ ਗੱਲ ਮਾੜੀ ਹੈਗੀ, ਉਹ ਸ- ਦਿਹਾੜੀ ਦਾ ਉਹ ਮੈਂ ਟੀਕੇ ਟੂਕੇ ਲਵਾਤੇ ਆ, ਸਭ ਓਕੇ ਆ, ਪਰ ਦੁੱਧ ਦਾ ਮੱਝਾਂ ਵਰਗਾ ਹੀ ਸੰਘਣਾ।
ਹਾਂਜੀ। ਠੀਕ ਆ। ਹਾਂਜੀ। ਠੀਕ ਆ।
ਹਾਂ, ਦੁੱਧ ਮੱਝਾਂ ਵਰਗਾ। ਹਾਂ, ਡਾਕਟਰ ਨੇ ਇਹ ਕਿਹਾ ਵਾ, ਆਂਦਾ ਅੱਖ ਚੱਲ ਜਿਹੜੀ ਹੋ ਗਈ ਹੋ ਗਈ, ਮਰ ਚਿੱਟਾ ਹੁਣ ਅੱਖ 'ਚ ਪੈ ਜਾਊਗਾ।
ਹਾਂਜੀ ਹਾਂਜੀ।
ਹਾਂ, ਬਾਕੀ ਇਹਦਾ ਠੀਕ ਠਾਕ ਹੀ ਹੈ।
ਤੇ ਹੁਣ ਜਿਹੜੀ ਆਹ ਵਾਲੀ ਗਾਂ ਜੇ ਇੱਕ ਹੋਰ, ਇਹਦੇ ਕੋਲ ਕਿੰਨਾ ਦੁੱਧ?
ਦੇਖੋ ਭਾਜੀ, ਅੱਠੀ ਪੈਰੀ ਚੋਂਦੇ ਜੋ, ਸ਼ਾਮਾਂ ਦੇ ਟਾਈਮ ਹੀ ਚੋਂਦੇ ਜੀ।
ਅੱਛਾ। ਅੱਛਾ।
ਆਪਾਂ ਜਿ- ਜਿੱਦਾਂ ਉਹਨਾਂ ਦੱਸਿਆ, ਅੱਠੀ ਪੈਰੀ ਚੋਂਦੇ ਜੇ, ਕੋਈ ਦੁੱਧ ਹੋਊਗਾ ਸਾਢੇ ਤਿੰਨ ਹੋ ਜੇ, ਤਿੰਨ ਵਜੇ ਲੀਟਰ ਵਾਲਾ। ਤੇ ਦੁੱਧ ਦਾ ਸੰਘਣਾ ਮੱਝਾਂ ਵਰਗਾ ਜੀ, ਸੀਲ ਇਦਾਂ ਬੜੀ ਜੇ ਉਹ।
ਅੱਛਾ। ਠੀਕ ਹੈ। ਬਾਕੀ ਇਹ ਆ ਕਿ ਸਾਂਭੀ ਸੁੰਭੀ ਘੱਟ ਆ, ਕੋਈ ਸਾਂਭਣ ਨਾਲ ਲੈ ਜਾਓ।
ਹੂੰ ਪਰ ਜਿੱਡੀ ਵੀਰ ਜੀ ਯਾਦ ਕਰਦੇ ਨਾ, ਜਿੱਡੀ ਇਹ ਸ਼ਹਿਰ ਆਵੇ ਲੋ, ਜਿੱਡੀ ਯਾਦ ਕਰਦੇ ਕੋਈ ਸਾਹਮਣੇ ਦੇ ਵੱਛੀ ਤੇ ਵੱਛੀ ਕੁੜੀ ਪੰਜਾਹ ਹਜ਼ਾਰ ਦੀ ਹੈ।
ਹੂੰ ਹੂੰ ਹੂੰ। ਠੀਕ ਆ।
ਸਾਹਮਣ ਵਾਲੀ ਦੁੱਧ ਵੱਧ ਸਕਦੀ ਦੁੱਧੋਂ, ਪਰ ਪੱਠੇ ਨਹੀਂ ਨਾ ਪਾਏ।
ਤੋਰੋ ਫਿਰ ਕਰੀ ਨਾ, ਇਹ ਆ ਕਿ ਕੋਈ ਦਿਹਾੜੀ ਡਾਂਗੇ ਦੀ ਸੇਵਾ ਕਰੇ।
ਆਪਾਂ ਭਾਈ ਨਿੱਕੀ ਜਿਹੀ ਵੱਛੀ ਵੀ ਲੈ ਕੇ ਪਾਲਣੀ ਉਹ ਪੰਜ ਸੱਤ ਹਜ਼ਾਰ ਦੀ। ਤੇ ਮੰਨ ਲਓ ਇਹਨੂੰ ਨਾਲੇ ਕੋਈ ਦੁੱਧ ਪੰਜ ਛੇ ਕਿਲੋ ਦੇਈ ਜਾਣਾ, ਨਾਲੇ ਕੋਈ ਸਾਂਭਲੇ ਗਾਂ, ਤੇ ਰਕਮ ਦੀ ਗਾਂ ਬਣ ਜੂਗੀ।
ਹਾਂਜੀ। ਹਾਂ ਹਾਂਜੀ।
ਸੋਹਣੀ ਵੇਲੋ ਕਿੱਡੀ ਜੇ, ਘਰ ਦੁੱਧ ਚਾਹ ਪਾਣੀ ਪੀਣ ਲਈ ਵਧੀਆ, ਚਵਾ ਕਿਤੇ ਲੱਗਾ, ਸਾਰੀਆਂ ਚੀਜ਼ਾਂ ਨਾਲੋਂ ਵੱਧ ਚਵਾ ਲੱਗਾ ਜੀ।
ਠੀਕ ਆ। ਇਹ ਆ ਕਿ ਉਤਰਾ ਵੀ ਕੱਦ ਕਾਠ 'ਚ ਚੰਗੀ ਆ, ਜਵਾਨ ਆ ਜਿਹੜੀ।
ਸਾਰੀ ਭਾਈ ਨਵੀਂ ਬਹਿ ਰਿਹਾ, ਪੁਰਾਣੀ ਬੁੱਢ ਆ। ਪਹਿਲਾ ਹੀ ਸੂਆ ਜੇ।
ਕਈ ਵੀਰ ਸਾਂਭਦੇ ਥੋੜੀ ਘੱਟ ਆ।
ਹਾਂ, ਸੂਆ ਪਹਿਲਾ ਹੀ ਇਹਦਾ ਵੀ।
ਠੀਕ ਹੈ ਜੀ।
ਤੇ ਚਵਾ ਇੰਨਾ ਲੱਗਾ ਵੇਖੋ, ਸਾਨੂੰ ਵੇਖੋ ਮਾੜਿਆ ਮਾਰੋ ਕੈਮਰਾ।
ਤੇ ਇਹ ਕਿੰਨੇ ਦੀ ਦੇ ਦੇਣੀ?
ਆਹ ਵੇਖੋ, ਥਣਾਂ ਦੀ ਕੁੜੀ ਚਵਾਈ ਬੜੀ ਲੱਗੀ ਉਹਨੂੰ। ਆਹ ਵੇਖੋ, ਇਹ ਦੇਖੋ ਚਵਾ ਗਾਂਹ ਕਰੋ ਇਹਨੂੰ।
ਠੀਕ ਹੈ। ਆਹ ਦੇਖ ਸਕਦੇ।
ਆਹ ਵੇਖੋ, ਚੋਣ ਬੜੀ ਵਧੀਆ ਜੀ।
ਕਿੰਨੇ ਦੀ ਦੇ ਦਈਏ?
ਇਹਦੀ ਹੈਗੀ ਸੱਤ ਹਜ਼ਾਰ ਦੀ ਭਾਈ।
ਸੱਤ ਹਜ਼ਾਰ ਦੀ ਨਹੀਂ ਕਿੰਨੇ ਖੜਨੀ ਕਿਸੇ ਨੇ।
ਕਿੰਨੇ ਤੁਸੀਂ ਦੱਸ ਦਿਓ ਅੱਜ?
ਤੁਸੀਂ ਦੱਸਣਾ ਜੀ।
ਛੇ ਦੀ ਭਾਈ ਦੇ ਦਈਏ, ਪੰਜ ਦੀ।
ਪੰਜ ਹਜ਼ਾਰ ਦੀ।
ਪਰ ਜਿਹੜੀ ਪੰਜ ਦੀ ਭਾਈ ਲੈ ਜੂ ਨਾ, ਯਾਰ ਸ਼ਹਿਰ ਹੈ ਜਿਹੜੀ ਸੋਹਣੀ ਆ, ਦੁੱਧ ਚੋਈ ਜਾਣਾ ਕਿਸੇ ਚਾਰ ਪੰਜ ਕਿਲੋ ਕੋ, ਤੇ ਗਾਂ ਫਿਰ ਰਕਮ ਦੀ ਭਾਵੇਂ ਚਾਲੀ ਹਜ਼ਾਰ ਦੀ, ਪੰਜਾਹ ਦੀ ਬੱਚੀ ਬਣ ਜਾਏ ਅਗਲੇ ਸੂਏ।
ਹਾਂਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ।
ਆ ਦੁੱਧ ਤਿੰਨ ਕਿਲੋ ਹੀ ਹੋਣੇ ਕੋ।
ਬਾਕੀ ਇਹ ਹੈ ਕਿ ਆਪਣੇ ਇੱਥੇ ਆ ਕੇ ਤਸੱਲੀ ਕਰਕੇ ਮਰਜ਼ੀ ਨਾਲ ਆਪਣਾ ਸੋਚ ਸਮਝ ਕੇ ਪਸ਼ੂ ਲਿਆ ਕਰੋ।
ਸੋਚ ਸਮਝ ਕੇ ਆਪਣਾ ਭਾਈ ਡੰਗਰ ਜਿਹੜਾ ਖਾਣਾ ਕਰੇ। ਹਾਂ, ਜਿਹੜੀ ਆਪਾਂ ਇਹਦੀ ਹੁਣ ਫਿਰ ਕਹਿੰਦੇ ਇਹਦੀ ਗਾੜ ਥੋੜੀ ਘੱਟ ਜੇ, ਇੱਕ ਥਾਂ ਜਗਲੀ ਧਾਰਾਂ ਘੱਟ ਆ, ਚਲੋ ਇਹ ਕੋਈ ਗੱਭਣ ਵੀਰ ਭਾਵੇਂ ਪੰਜਾਹ ਹਜ਼ਾਰ ਦੀ ਵੇਚ ਦੇ ਵੱਛੀ ਅਗਲੇ ਸੂਏ ਨੂੰ।
ਹਾਂਜੀ। ਠੀਕ ਹੈ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।